ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਆ ਜੀ ਪਿੰਡ ਗੁੱਜਾ ਪੀਰ ਤੇ ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤਹਿਸੀਲ ਅਜਨਾਲਾ, ਡਿਸਟ੍ਰਿਕਟ।
ਤੇ ਵੀਰ ਕੋਲ 5 ਪਸ਼ੂ ਵਿਕਾਊ ਆ ਜੀ ਘਰੇਲੂ। ਅੱਜ ਤਰੀਕ ਹੈਗੀ ਆ ਜੀ 16 ਜੁਲਾਈ 2025, ਸਮਾਂ ਕੋਈ ਸਵੇਰ ਦੇ 12:30 ਵਜੇ ਦਾ ਜੀ। ਤੇ ਵੀਰ ਕੋਲ 5 ਪਸ਼ੂ ਵਿਕਾਊ ਆ ਜੀ, ਉਹ ਵੀ ਘਰ ਦੇ ਪਾਲੇ, ਤੇ ਉਹਨਾਂ ਦੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਆਜੋ ਜੀ, ਗੱਲਬਾਤ ਕਰਦੇ ਹਾਂ ਸ਼ੁਰੂ ਜੀ। ਵੀਰ ਦਾ ਨਾਮ ਹੈਗਾ ਜੀ ਅਵਤਾਰ ਸਿੰਘ। ਹੋਰ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਜੀ?
ਹਾਂਜੀ ਹਾਂਜੀ।
ਤੇ ਵੀਰ ਜੀ, ਕਿੰਨੇ ਪਸ਼ੂ ਵਿਕਾਊ ਆ ਜੀ ਅੱਜ ਆਪਣੇ ਕੋਲ?
ਆਪਣੇ ਕੋਲ ਹੈਗੇ ਜੀ 5।
5 ਪਸ਼ੂ ਵਿਕਾਊ ਆ ਜੀ। ਤੇ ਇਹਨਾਂ ਦੀ ਡਿਟੇਲ ਕਰੀਏ ਸਾਂਝੀ ਫਿਰ ਆਪਾਂ?
ਹਾਂਜੀ ਹਾਂਜੀ।
ਚਲੋ ਜੀ, ਇੱਕ ਝੋਟਾ ਜੀ ਹੈ ਨਾ ਜੀ?
ਹਾਂਜੀ, ਇਹ ਕੱਟਾ ਜੀ।
ਕੱਟਾ ਜੀ। ਤੇ ਕਿੰਨੀਆਂ, 4 ਮੱਝਾਂ ਜੀ?
ਇਹ 6। ਹਾਂਜੀ, 4 ਮੱਝਾਂ ਇੱਕ ਝੋਟਾ।
ਹਾਂਜੀ, ਇੱਕ ਕੱਟਾ ਜੀ।
ਹਾਂਜੀ
ਠੀਕ ਹੈ ਜੀ। ਤੇ ਚਲੋ ਜੀ ਫਿਰ ਵੀਰ ਜੀ ਕਰੀਏ ਸ਼ੁਰੂ ਜੀ।
ਹਾਂਜੀ।
ਵਿਖਾਓ, ਦਿਓ ਜਾਣਕਾਰੀ ਵੀਰ ਜੀ ਇਹਦੀ।
ਇਹ ਹਾਂਜੀ, ਇਹ 6 ਦੰਦ ਝੋਟਾ ਜੋ।
ਨੀਲੀ ਰਾਵੀ ਨਸਲ ਦੇ ਵਿੱਚ, 6 ਦੰਦ ਝੋਟਾ ਜੀ, ਨੀਲੀ ਰਾਵੀ ਨਸਲ ਦੇ ਵਿੱਚ।
ਹਾਂਜੀ, ਨੀਲੀ ਦਾ ਐਂ ਠੰਡਾ ਧੀਰਾ ਜੋ।
ਲਓ ਜੀ, ਕਰੋ ਜੀ ਚੈੱਕ।
ਹਾਂ
ਲਓ ਜੀ, 6 ਦੰਦ ਝੋਟਾ।
ਹਾਂ,
ਕਿੰਨੀ ਉਮਰ ਹੈ ਜੀ ਇਹਦੀ?
4 4.5 ਸਾਲ ਹੋ ਗਈ।
4 4.5 ਸਾਲ। ਘਰ ਦਾ ਪਾਲਿਆ ਹੈ ਨਾ ਜੀ?
ਹਾਂਜੀ,
ਠੀਕ ਹੈ, ਵਿਖਾਓ ਜੀ ਇਹਨੂੰ, ਤੋਰ ਕੇ ਵਿਖਾਓ ਵੀਰ ਜੀ। ਲਓ ਜੀ, ਟਿਕ ਮਾਰਕ ਕਰੋ ਜੀ ਚੈੱਕ।
ਸਾਰੀਆਂ ਨਿਸ਼ਾਨੀਆਂ ਪੂਰੀਆਂ।
ਪੂਰੀਆਂ ਪੂਰੀਆਂ ਜੀ।
ਹਾਂਜੀ, ਐ ਠੰਡਾ ਧੀਰਾ।
ਲਓ ਜੀ, ਰੋਕ ਲਓ ਵੀਰ ਜੀ ਮਾੜਾ ਜਿਹਾ ਇੱਥੇ। ਐ ਪੂਰਾ ਸੀਲ ਸਲੱਗ ਜੀ। ਵੀਰ ਜੀ, ਡਿਟੇਲ ਫਿਰ ਤੋਂ ਸਾਂਝੀ ਕਰ ਦਿਓ ਜੀ।
ਇਹ 6 ਦੰਦ ਝੋਟਾ ਜੋ।
ਹਾਂਜੀ,
ਤੇ ਘਰ ਦਾ ਹੀ ਆ। ਮੱਝ ਦਾ ਇਹਦੀ ਮਾਂ ਦਾ ਰਿਕਾਰਡ ਹੈਗਾ 15-16 ਲੀਟਰ।
ਅੱਛਾ ਜੀ,
ਹਾਂਜੀ, ਤੇ ਇਹਦੇ ਦੋ ਬੱਚੇ ਵੀ ਆਏ ਆ, ਉਹ ਵੀ ਤੁਹਾਨੂੰ ਦਿਖਾਉਣੇ ਅੱਗੇ।
ਠੀਕ ਹੈ ਜੀ।
ਹਾਂਜੀ, ਉਸ ਤਰ੍ਹਾਂ ਬਾਹਰ ਵੀ ਮੱਝਾਂ ਮੁੱਝਾਂ ਤੇ ਛੱਡਿਆ, ਪਰ ਆਪਣੇ ਕੋਲ ਦੋ ਬੱਚੇ ਹੈਗੇ ਆ ਇਸ ਟਾਈਮ।
ਤੇ ਹਾਂਜੀ, ਠੀਕ ਹੈ ਜੀ। ਲੈ ਜਾਓ ਵੀਰ ਜੀ ਅੱਗੇ।
ਹਾਂਜੀ, ਆ ਉਧਰ ਬੰਨ ਲਓ ਨਹੀਂ ਤੇ।
ਲਓ ਜੀ, ਕਰੋ ਜੀ ਚੈੱਕ।
ਐ ਠੰਡਾ।
ਠੰਡਾ ਐ ਪੂਰਾ ਸੀਲ ਸਲੱਗ ਜੀ। ਤੇ ਵੀਰ ਜੀ, ਰੇਟ ਕੀ ਕਰਦੇ ਜੀ ਇਹਦਾ?
ਅਸੀਂ ਤੇ ਇੱਕ ਵੀਹ ਮੰਗਦੇ ਜੇ।
ਅੱਛਾ ਜੀ, ਇੱਕ ਵੀਹ ਮੰਗਿਆ ਜੀ।
ਜੇ ਕੋਈ ਵੀਰ ਦੂਰੋਂ ਆਊਗਾ ਮਾਣ ਤਾਣ ਹੋ ਜਾਊ ਉਹਦਾ ਪੂਰਾ।
ਦੂਰੋਂ ਆਊਗਾ ਵੀਰ ਤੇ ਮਾਨ ਤਾਨ ਹੋ ਜਾਊਗਾ ਜੀ। ਤੇ ਪੂਰਾ ਸੀਲ ਸਲੱਗ ਜੇ,
ਝੋਟਾ ਪੂਰਾ ਜਿਹੜਾ ਖੜੂ ਯਾਦ ਹੀ ਕਰੂਗਾ।
ਯਾਦ ਹੀ ਕਰੂਗਾ ਜੀ। ਘਰ ਦਾ ਪਾਲਿਆ ਹੋਇਆ ਵੀਰ ਦਾ।
ਤੇ ਘਰ ਦਾ ਪਾਲਿਆ ਜੋ ਵੇਖੋ ਐ ਕਿਤੇ ਕੁੜੀ ਆ,
ਹਾਂਜੀ, ਐ ਪੂਰਾ ਠੰਡਾ ਧੀਰਾ। ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ ਜੀ।
ਠੰਡਾ ਧੀਰਾ ਜਿਹਾ।
ਠੀਕ ਹੈ ਜੀ। ਕਿੰਨਾ ਵੀਰ ਜੀ? ਇੱਕ ਵੀਹ ਰੇਟ?
ਹਾਂਜੀ, ਜੇ ਵੀ ਕੋਈ ਵੀਰ ਦੂਰੋਂ ਆਊਗਾ ਉਹਦਾ ਮਾਣ ਤਾਣ ਕਰ ਲਾਂਗੇ।
ਠੀਕ ਹੈ ਜੀ।
ਹਾਂਜੀ,
ਚਲੋ ਜੀ, ਅਗਲੇ ਨਗ ਤੇ ਚੱਲਦੇ ਹਾਂ ਜੀ ਆਪਾਂ।
ਦਿਓ ਜੀ ਜਾਣਕਾਰੀ ਇਹਦੀ ਨੀਲੀ ਰਾਵੀ ਨਸਲ ਦੇ ਵਿੱਚ।
ਇਹ ਕੋਹੇ ਨੂਰ ਦੀ ਧੀ ਆ।
ਅੱਛਾ ਜੀ, ਕੋਹੇ ਨੂਰ ਦੀ ਧੀ ਹੈ ਜੀ।
ਹਾਂਜੀ, ਇਹ ਹੁਣ ਦੂਜੇ ਸੂਏ ਸੂਈ ਜੋ।
ਕਿੰਨਵਾਂ ਸੂਆ ਜੀ ਇਹਦਾ? ਦੂਜੇ ਸੂਏ ਸੂਈ ਹੈ ਜੀ।
ਹਾਂਜੀ, ਇਹ ਵੀ ਮੇਰੇ ਖਿਆਲ ਨਾਲ 6 ਦੰਦ ਆ ਸ਼ਾਇਦ, ਵੇਖ ਲਓ ਮੂੰਹ ਮਾਂ ਫੜ ਕੇ।
ਤੇ ਖੋਲ ਕੇ ਵਿਖਾ ਦਿਓ ਵੀਰ ਜੀ। ਅੱਛਾ ਜੀ, ਲਓ ਜੀ, ਸੀਲ ਸਲੱਗ ਤੇ 6 ਦੰਦ ਜੀ, 6 ਦੰਦ ਜੀ।
6 ਦੰਦ ਜੀ। ਹਾਂਜੀ, ਤੇ ਦੁੱਧ ਇਹਨੇ ਪਹਿਲੇ ਸੂਏ 14 ਲੀਟਰ ਦਿੱਤਾ ਸੀ, ਹੁਣ ਇਹ 6-7 ਮਹੀਨੇ ਦੀ ਸੂਈ ਆ, ਇਸ ਟਾਈਮ 8-9 ਕਿਲੋ ਦੁੱਧ ਹੈਗਾ ਇਹਦੇ ਥੱਲੇ।
ਲਓ ਜੀ, ਕਰੋ ਚੈੱਕ। ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ, ਨੀਲੀ ਰਾਵੀ ਨਸਲ ਦੇ ਵਿੱਚ ਇਹ। ਤੇ ਵੀਰ ਜੀ ਕਿੰਨਵਾਂ ਕੀ ਰਿਕਾਰਡ ਹੀ ਇਹਦਾ? ਆਜੋ ਉੱਥੇ ਚੱਲ ਜਾਂਦੇ।
ਆ ਬੱਚਾ ਇਹ ਆਪਣੇ ਕਿੱਲੇ ਤੇ ਭੱਜ ਗਈ।
ਅੱਛਾ ਜੀ, ਆਪਣੇ ਕਿੱਲੇ ਤੇ ਭੱਜ ਗਈ। ਕੀ ਰਿਕਾਰਡ ਵੀਰ ਜੀ ਇਹਦਾ, ਦੱਸਿਓ ਜਾਣਕਾਰੀ।
ਇਹਨੇ ਪਹਿਲੇ ਸੂਏ 14 ਲੀਟਰ ਦੁੱਧ ਦਿੱਤਾ ਹਾਂਜੀ, ਤੇ ਹੁਣ ਇਸ ਟਾਈਮ ਇਹਦੇ ਥੱਲੇ 8-9 ਲੀਟਰ ਦੁੱਧ ਆ।
ਅੱਛਾ ਜੀ, ਪਹਿਲੇ ਸੂਏ 14 ਲੀਟਰ ਦੁੱਧ। ਹਾਂਜੀ, ਠੀਕ ਹੈ ਜੀ। ਤੇ ਕਿੰਨਵਾਂ ਸੂਆ ਇਹਦਾ?
8 ਇਹ ਦੂਜੇ ਸੂਏ ਹੁਣ ਤੇ ਬਣੀ ਅੱਗੇ ਬਣੀ ਵੀ ਆ, 2.5-3 ਮਹੀਨੇ ਹੋ ਗਏ ਆ, ਅਜੇ ਚੈੱਕ ਨਹੀਂ ਕਰਾਈ।
ਦੂਜੇ ਸੂਏ ਜੀ। ਤੇ ਕਿਵੇਂ ਚਵਾਈ? ਅੱਛਾ, ਚੈੱਕ ਨਹੀਂ ਕਰਾਈ, 2.5-3 ਮਹੀਨੇ ਹੋ ਗਏ ਬਣੀ ਨੂੰ।
ਇਹ ਕੋਈ ਨੂਰ ਦੀ ਧੀ ਆ,
ਕੋਹੇ ਨੂਰ ਦੀ ਧੀ ਹੈ ਜੀ। ਲਓ ਜੀ, ਕਰੋ ਜੀ ਚੈੱਕ। ਤੇ ਥਣ ਥੁਣ ਵੀਰ ਜੀ ਕਿਵੇਂ ਆ?
ਐ ਟਿਪ ਟੌਪ।
ਓਕੇ ਹੈ ਜੀ।
ਹਾਂ, ਚਵਾਈ ਐ ਟਿਪ ਟੌਪ ਬਰਾਬਰ।
ਚਵਾਈ ਚੁਈ ਪੂਰੀ ਬਰਾਬਰ ਹੈ ਜੀ। ਠੀਕ ਹੈ ਜੀ, ਨੀਲੀ ਰਾਵੀ ਨਸਲ ਦੇ ਵਿੱਚ ਹੈ ਜੀ।
ਹਾਂ ਹਾਂਜੀ, ਕੱਟਾ ਤੁਹਾਨੂੰ ਦਿਖਾਉਂਦੇ ਉਸੇ ਦਾ ਹੀ ਉਹਦਾ ਬੱਚਾ ਵੱਡੇ ਝੋਟੇ ਦਾ।
ਤੇ ਮਗਰ ਕੀ ਹੈ ਜੀ ਇਹਦੇ? ਠੀਕ ਹੈ ਜੀ, ਆ ਜਾਓ ਜੀ। ਇਹਦਾ ਬੱਚਾ ਜੀ,
ਹਾਂਜੀ
ਇਹ ਕੱਟਾ ਜੀ ਨਾਲ, ਹਨਾ ਜੀ,
ਹਾਂਜੀ, ਇਹ 6-7 ਮਹੀਨਿਆਂ ਦਾ ਜੋ।
6-7 ਮਹੀਨਿਆਂ ਦਾ ਜੀ,
ਵੇਖ ਲਓ, ਸੇਮ ਪਿਓ ਵਰਗਾ ਜੋ ਹੈ, ਜਿਸ ਤਰ੍ਹਾਂ ਪਿਓ ਆ ਨਾ ਉਸ ਤਰ੍ਹਾਂ ਹੀ।
ਪਿਓਰ ਪਿਓਰ, ਸਹੀ ਗੱਲ ਹੈ। ਹਾਂਜੀ ਹਾਂਜੀ, ਲਓ ਜੀ, ਕਰੋ ਜੀ ਚੈੱਕ। ਤੇ ਲਓ ਜੀ, ਕਰੋ ਜੀ ਚੈੱਕ। ਇਹ ਮਦਰ ਹੈ ਜੀ ਉਹਦੀ। ਵੀਰ ਜੀ ਫਿਰ ਤੋਂ ਇਹਦੀ ਡਿਟੇਲ ਸਾਂਝੀ ਕਰ ਦਿਓ ਜੀ ਇੱਕ ਵਾਰ।
ਇਹ ਕੋਹੇ ਨੂਰ ਦੀ ਧੀ ਜੋ, ਤੇ ਪਹਿਲੇ ਸੂਏ ਨੇ ਸਾਡੇ ਕੋਲ 14 ਲੀਟਰ ਦੁੱਧ ਦਿੱਤਾ, ਘਰ ਦੀ ਝੋਟੀ ਸੀ।
ਹਾਂਜੀ, 14 ਲੀਟਰ ਦੁੱਧ। ਅੱਛਾ ਜੀ, ਘਰ ਦੀ ਝੋਟੀ ਹੈ ਜੀ।
ਇਹਦੀ ਮਾਂ ਦਾ 17-18 ਲੀਟਰ ਦੁੱਧ ਸੀ, ਤੇ ਹੁਣ ਇਸ ਟਾਈਮ ਦੂਸਰੇ ਸੂਏ ਆ ਹੁਣ।
ਅੱਛਾ ਜੀ, ਅੱਛਾ ਜੀ, ਦੂਸਰੇ ਸੂਏ ਹੈ ਜੀ।
ਹਾਂਜੀ, ਹੁਣ ਤਾਂ ਤੋਕੜੀ ਹੋਈ ਹਿਸਾਬ ਨਾਲ 7 ਕੁ ਮਹੀਨਿਆਂ ਦੀ ਆ।
ਠੀਕ ਹੈ ਜੀ। ਅੱਛਾ ਜੀ, 7 ਮਹੀਨਿਆਂ ਦੀ।
ਹਾਂਜੀ, ਇਹਨੂੰ 2.5 ਮਹੀਨੇ ਹੋ ਗਏ ਬਣੀ ਨੂੰ ਵੀ।
ਤੇ ਗਾਂ ਠੀਕ ਹੈ ਜੀ, ਬਣੀ ਨੂੰ 2.5 ਮਹੀਨੇ ਹੋ ਗਏ ਆ ਜੀ।
ਹਾਂਜੀ,
ਠੀਕ ਹੈ ਜੀ। ਤੇ ਵੀਰ ਜੀ ਰੇਟ ਰੂਟ ਕੀ ਕਰਦੇ ਜੀ ਇਹਦਾ?
ਇਹਦਾ ਅਸੀਂ ਇੱਕ ਵੀਹ ਮੰਗਦੇ ਜੋ।
ਇੱਕ ਵੀਹ ਮੰਗ ਹੈ ਜੀ।
ਹਾਂਜੀ, ਉਹ ਜਦੋਂ ਕੋਈ ਵੀਰ ਦੂਰੋਂ ਆਊਗਾ ਜਾਂ ਕੋਈ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਦਾ ਫੁੱਲ ਮਾਨਤਾਨ ਕਰਾਂਗੇ।
ਤੇ ਕੋਈ ਮਾਨ ਤਾਨ? ਹਾਂਜੀ, ਠੀਕ ਹੈ ਜੀ, ਪੂਰਾ ਮਾਨ ਤਾਨ ਹੋਊਗਾ ਜੀ।
ਹਾਂਜੀ, ਜੇ ਕੋਈ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਮਗਰ ਉਹਦਾ ਹੀ ਬੱਚਾ ਜੋ ਦਿਖਾ ਦਿਓ ਇੱਕ ਵਾਰੀ ਫਿਰ ਆਹ, ਨਾਲੇ ਉਹਦਾ ਰਿਜ਼ਲਟ ਵੇਖ ਲਓ।
ਤੇ ਠੀਕ ਹੈ ਜੀ। ਤੇ ਮਗਰ ਕੱਟਾ ਜੀ ਨਾਲ। ਠੀਕ ਹੈ ਜੀ। ਲਓ ਜੀ, ਆ ਜੀ ਝੋਟੇ ਦਾ ਰਿਜ਼ਲਟ ਚੈੱਕ ਕਰੋ ਜੀ। ਇਹ ਸਾਰੇ ਵੀਰ ਦੇ ਘਰ ਦੇ ਪਸ਼ੂ ਆ ਜੀ।
ਇਹ ਡਰਦੀ ਆ ਨਾ ਜੀ।
ਕਦੀ ਇਸ ਤਰ੍ਹਾਂ ਓਪਰਾ ਬੰਦਾ ਨਹੀਂ ਨਾ ਆਇਆ।
ਹਾਂਜੀ, ਚਲੋ ਜੀ ਅਗਲੇ ਨਗ ਤੇ ਦਿਓ ਜੀ ਜਾਣਕਾਰੀ ਇਹਦੀ।
ਇਹ ਹੈਗੀ ਜੋ, ਇਹ ਵੀ ਦੂਜੇ ਸੂਏ ਆ।
ਅੱਛਾ ਜੀ, ਦੂਜੇ ਸੂਏ।
ਹਾਂਜੀ, ਇਹ ਉਹ ਪਰਲੀ ਮੱਝ ਦੀ ਧੀ ਆ ਉਹ ਮੱਝ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਇਸ ਟਾਈਮ ਦੂਸਰੇ ਸੂਏ ਸੂਈ ਆ।
ਠੀਕ ਹੈ ਜੀ।
ਤੇ ਸੂਈ ਆ ਹੁਣ, ਇਹਦਾ ਕੱਟੀ ਆ ਮਗਰ ਇਹਦੇ।
ਅੱਛਾ ਜੀ, ਮਗਰ ਕੱਟੀ ਹੈ ਜੀ।
ਹਾਂਜੀ, ਕੱਟੀ ਇੱਥੇ ਇੱਧਰ ਆਖ।
ਠੀਕ। ਲਓ ਜੀ, ਕੱਟੀ ਵੇਖੋ ਜੀ।
22-23 ਦਿਨਾਂ ਦੀ ਹੋਊਗੀ, ਮਹੀਨੇ ਦੇ ਲਾਗੇ ਲਾ ਲਓ।
ਅੱਛਾ ਜੀ, ਮਹੀਨੇ ਦੇ ਲਾਗੇ ਜੀ।
ਹਾਂਜੀ, ਹਾਂ, ਇਸ ਟਾਈਮ ਇਹਦੇ ਥੱਲੇ ਹੋਣਾ ਜੋ 14-15 ਲੀਟਰ ਜਿਹੜਾ ਪੱਕਾ ਦੁੱਧ ਆ, ਚਾਹੇ ਕੋਈ 10 ਚਵਾਈਆਂ ਕਰੇ, ਪਾ ਵਧੂਗਾ ਹੀ, ਘਟੂਗਾ ਨਹੀਂ।
ਤੇ ਕਿੰਨਾ ਦੁੱਧ ਦੁੱਧ ਵੀਰ ਜੀ ਇਹਦੇ ਥੱਲੇ? 14-15 ਲੀਟਰ। ਅੱਛਾ ਜੀ, ਤੇ ਆਪਣੀ ਤਸੱਲੀ ਕਰਕੇ ਹਨਾ ਜੀ। ਅੱਛਾ ਜੀ, ਠੀਕ ਹੈ ਜੀ।
ਇਹ ਦੂਸਰੇ ਸੂਏ ਆ।
ਦੂਸਰੇ ਸੂਏ ਹੈ ਜੀ।
ਹਾਂਜੀ
ਲਓ ਜੀ, ਕਰੋ ਚੈੱਕ। ਵਿਖਾ ਦਈਏ ਜੀ ਖੋਲ ਕੇ ਇਹਨੂੰ।
ਹਾਂਜੀ,
ਬਾਕੀ ਇਹ ਵੀਰ ਜੀ ਸਾਰੇ ਪਸ਼ੂ ਤੁਸੀਂ ਜਿਹੜੇ ਸੇਲ ਕਰਨੇ ਇਹ ਘਰ ਦੇ ਤਿਆਰ ਹਨਾ ਜੀ।
ਸਾਰੇ ਘਰ ਦੇ ਹੀ ਆ, ਕੋਈ ਬਾਹਰ ਦਾ ਨਹੀਂ ਸਾਡੇ, ਤਾਈਓ ਡਰਦੇ ਆ ਨਾ।
ਠੀਕ ਹੈ ਜੀ। ਹਾਂਜੀ, ਤੇ ਕਿਵੇਂ ਸੀਲ ਸਲੱਗ ਚਵਾਈ ਚੂਈ ਦੇ ਵਿੱਚ?
ਐ ਪੂਰੀ ਪੂਰੀ।
ਲਓ ਜੀ, ਕਰੋ ਜੀ ਚੈੱਕ।
ਹੁਣ ਦੂਸਰੇ ਸੂਏ ਸੂਈ ਹੈ।
ਦੂਸਰੇ ਸੂਏ ਸੂਈ ਹੈ ਜੀ। ਮਹੀਨਾ ਹੋ ਗਿਆ ਜੀ।
ਹਾਂਜੀ,
ਥਣ ਥੁਣ ਵੀਰ ਜੀ ਚਵਾਈ ਚੂਈ।
ਐ ਟਿਪ ਟੌਪ ਆ ਸਾਰੀ, ਗਾੜ ਬਹੁਤ ਜ਼ਿਆਦਾ ਵਾ, 3 ਲੀਟਰ ਦੇ ਲਾਗੇ ਇਹਦੀ ਗਾੜ ਹੀ ਆ।
ਹਾਂਜੀ, ਲਓ ਜੀ, ਕਰੋ ਚੈੱਕ। ਹੋ ਜਾਂਦਾ ਥੋੜਾ ਬਾਲਾ ਪਰਾਏ ਬੰਦੇ ਦਾ ਕਰ ਜਾਂਦੀ ਹੈ।
ਹਾਂਜੀ ਹਾਂਜੀ, 3 ਲੀਟਰ ਗਾੜ ਹੀ ਆ ਇਹਦੀ।
ਅੱਛਾ ਜੀ, ਠੀਕ ਹੈ ਜੀ।
ਹਾਂ
ਇਹ ਵੀ ਨੀਲੀ ਜਾਂਦੀ ਹੈ ਹਨਾ ਜੀ, ਪਾਕਿਸਤਾਨੀ ਨੀਲੀ ਹੈ ਜੀ।
ਹਾਂਜੀ, ਇਹ ਪਾਕਿਸਤਾਨੀ ਨੀਲੀ ਚ। ਹਾਂ, ਇਹ ਉਹ ਮਾਂ ਵਰਗੀ ਆ,
ਹਾਂਜੀ, ਲਓ ਜੀ, ਕਰੋ ਚੈੱਕ। ਤੇ ਮਗਰ ਮਗਰ ਕੱਟੀ ਹੈ ਜੀ।
ਮਗਰ ਕੱਟੀ ਇਹਦੇ।
ਦੋਸਤੋ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਲਓ ਜੀ, ਲਓ ਜੀ ਵੀਰ ਜੀ, ਫਿਰ ਰੇਟ ਦੀ ਵੀ ਗੱਲਬਾਤ ਕਰ ਲਈਏ ਆਪਾਂ ਜੀ। ਦਿਓ ਜੀ ਜਾਣਕਾਰੀ ਰੇਟ ਦੀ ਫਿਰ।
ਵੀਰ ਜੀ ਇਹਦੀ ਡਿਮਾਂਡ ਹੈਗੀ ਜੋ 1,45,000, ਤੇ ਕੋਈ ਮਾਨਤਾਨ ਹੋ ਜਾਊਗਾ ਬੰਦੇ ਦਾ।
1,45,000
ਤੇ ਹਾਂਜੀ, ਦੁੱਧ ਦੀ ਗਰੰਟੀ ਆ, ਦੁੱਧ ਜਿਸ ਤਰ੍ਹਾਂ ਮਰਜ਼ੀ ਭਾਵੇਂ 10 ਡੰਗ ਚੋ ਕੇ ਖੜੇ ਕੋਈ, ਦੁੱਧ ਪਾ ਵਧੂਗਾ ਘਟੂਗਾ ਨਹੀਂ।
ਮੌਕੇ ਤੇ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੁੱਧ ਦੀ ਬਾਕੀ ਦੁੱਧ ਦੀ ਫੁੱਲ ਗਰੰਟੀ ਆ।
ਦੁੱਧ ਦੀ ਪੂਰੀ ਗਾਰੰਟੀ ਹੈ ਜੀ, ਆਪਣੀ ਤਸੱਲੀ ਕਰਕੇ ਹਨਾ ਜੀ। ਠੀਕ ਹੈ ਜੀ। 1.45 ਰੇਟ ਜੀ, ਤੇ ਕੋਈ ਮੌਕੇ ਤੇ ਮਾਨਤਾਨ।
ਹਾਂਜੀ, ਉਹ ਤੇ ਮੌਕੇ ਤੇ ਫਿਰ ਕਰਾਂਗੇ, ਕਿਰਾਇਆ ਕਰੂਇਆ ਛੱਡ ਦਾਂਗੇ।
ਠੀਕ ਹੈ ਜੀ। ਲਓ ਜੀ ਮਿੱਤਰੋ, 1.45 ਵੀਰ ਨੇ ਰੇਟ ਰੱਖਿਆ ਤੇ ਮੌਕੇ ਤੇ ਮਾਨਤਾਨ ਵੀ ਵੀਰ ਜੀ ਕਰਨਗੇ।
ਇੰਨੇ ਦੁੱਧ ਵਾਲੀ ਤੇ 2-2 ਲੱਖ ਦੀ ਆ।
2-2 ਲੱਖ ਦੀ ਹੈ, ਸਹੀ ਗੱਲ ਹੈ ਜੀ। ਠੀਕ ਹੈ ਜੀ। ਤੇ ਚਲੋ ਜੀ ਅਗਲੇ ਨਗ ਤੇ ਚੱਲੀਏ ਜੀ ਆਪਾਂ।
ਆਹ ਇੱਕ ਹੈਗੀ ਜੋ ਬਸ ਇਹ ਤਿਆਰ ਹੀ ਆ।
ਅੱਛਾ ਜੀ,
ਇਹ ਨਾ ਪਿਛਲੇ ਥਣ ਦੀ ਇੱਕ ਦੀ ਤਿੱਲੜ ਆ।
ਪਿਛਲੇ ਥਣ ਦੀ।
ਉਹ ਤੁਹਾਨੂੰ ਬਾਹਰ ਕੱਢ ਕੇ ਦਿਖਾਉਣਾ ਆਖਿਆ। ਉਹ ਕਿਸੇ ਡੰਗਰ ਨੇ ਪਤਾ ਨਹੀਂ ਪੈਰ ਪੂਰ ਰੱਖਤਾ ਜਾਂ ਰੱਬ ਜਾਣੇ।
ਅੱਛਾ ਜੀ।
ਇਹ 220 ਦੀ ਹਰਿਆਣੇ ਤੋਂ ਆਈ ਸੀ ਉਦੋਂ।
220 ਦੀ ਹਰਿਆਣੇ ਤੋਂ।
ਹਾਂਜੀ, ਪਹਿਲੇ ਸੂਏ, ਹੁਣ ਦੂਜੇ ਸੂਏ, ਪਹਿਲੇ ਸੂਏ ਮੈਂ ਲਿਆਂਦੀ ਸੀ 220 ਦੀ।
ਕਿੰਨਵਾਂ ਸੂਆ ਜੀ ਇਹਦਾ? ਅੱਛਾ ਯਾਰ, ਕਿ ਦੂਜਾ ਸੂਆ ਸੂਣਾ ਹੈ।
ਤੇ ਇਹਨੇ 20 ਲੀਟਰ ਪਹਿਲੇ ਸੂਏ ਦੁੱਧ ਦਿੱਤਾ ਹੈ।
ਅੱਛਾ ਜੀ, ਲੈ ਆਓ ਜੀ ਖੋਲ ਕੇ ਇਹਨੂੰ ਬਾਹਰ।
ਤੁਹਾਨੂੰ ਦਿਖਾਉਣਾ। ਮੱਝ ਇਹ ਵੀ ਬਹੁਤ ਠੰਡੀ ਹੈ।
ਸੀਲ ਸਲਾ ਕੇ ਪੂਰੀ।
ਪੂਰੀ।
ਬਾਕੀ ਤਿੰਨੇ ਥਾਂ ਤੇ ਓਕੇ ਆਣਾ ਜੀ?
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਕਿਵੇਂ ਸੀਲ ਸਲਾ ਕੇ ਪੂਰੀ?
ਪੂਰੀ। ਦੁੱਧ ਫਿਰ ਵੀ ਇਹਨੇ 14-15 ਲੀਟਰ ਦੇਈ ਜਾਣਾ ਤਿੰਨਾਂ ਥਣਾਂ ਚੋਂ ਵੀ ਦੁੱਧ।
ਦੁੱਧ ਦੀ ਤੁਹਾਡੀ ਗਾਰੰਟੀ ਹੈ ਨਾ ਜੀ?
ਹਾਂ, ਇਹਨਾਂ ਦੁੱਧ ਇਹਨੇ ਆਰਾਮ ਨਾਲ ਕੱਢੀ ਜਾਣਾ।
ਠੀਕ ਹੈ ਜੀ। ਕਿੰਨੇ ਦਿਨ ਲੈਂਦੀ ਹੈ ਜੀ ਇਹ?
ਹਫਤਾ ਲੈ ਹੀ ਜਾਊ, ਹਫਤੇ ਤੋਂ ਵੱਧ ਲੈ ਜਾਣਾ।
ਹਫ਼ਤੇ ਤੋਂ ਵੱਧ ਲੈ ਜਾਊਗੀ।
ਥਣਾਂ ਦੇ ਮਾਰੇ ਉਹਦੀ ਵੀ ਗਾਰਡ ਬਹੁਤ ਜ਼ਿਆਦਾ ਹੈ।
ਹਾਂਜੀ,
ਖੁੱਡਾ ਵੇਖੋ ਐ।
ਰੋਕਿਓ ਮਾੜਾ ਜਿਹਾ। ਲਓ ਜੀ, ਕਰੋ ਜੀ ਚੈੱਕ।
ਉਹ ਥਣ ਤੇ ਮਾਰ ਦੋ, ਉਹ ਥਣ ਦੀ ਤੇਲ ਆ।
ਇੱਕ ਥਾਂ ਦੀ। ਹਾਂਜੀ, ਰੋਕਿਓ ਮਾੜਾ ਜਿਹਾ।
ਡਾਕਟਰ ਤੇ ਆਂਦਾ ਸੀ, ਅਸੀਂ ਡਾਕਟਰ ਨੂੰ ਵਿਖਾਇਆ ਤੇ ਕਹਿੰਦਾ ਸ਼ਾਇਦ ਚੱਲ ਵੀ ਪਵੇ, ਪਰ ਆਪਾਂ ਤਿੱਲੜ ਕਰਕੇ ਦੇਣੀ ਹੈ।
ਅੱਛਾ ਜੀ, ਬਾਕੀ ਉਹ ਠੀਕ ਹੈ ਜੀ, ਬਾਕੀ ਅਗਲੇ ਦੀ ਕਿਸਮਤ ਹੈ ਨਾ ਜੀ।
ਆਪਾਂ ਨਹੀਂ ਕਹਿ, ਹਾਂ, ਆਪਾਂ ਨਹੀਂ ਕਹਿਣਾ ਵੀ ਇਹ ਚਾਹੁੰਦੀ, ਆਪਾਂ ਤਿੱਲੜ ਕਰਕੇ ਦੇਣੀ ਹੈ।
ਲਓ ਜੀ, ਫੇਸ ਕੁਆਲਿਟੀ ਕਰੋ ਜੀ ਚੈੱਕ। ਤੇ ਸੀਲ ਸਲੱਗ ਵੀ ਐ ਪੂਰੀ ਤੇ ਇੱਕ ਹੀ ਥਣ ਹਨਾ ਜੀ?
ਹਾਂਜੀ,
ਠੀਕ ਹੈ ਜੀ, ਲੈ ਚਲੋ ਵੀਰ ਜੀ।
ਇਹ ਹਰਿਆਣੇ ਤੋਂ ਆਈ ਸੀ।
ਹਰਿਆਣੇ ਤੋਂ ਆਈ ਹੈ ਜੀ। ਠੀਕ ਹੈ ਜੀ। ਵਜਨਦਾਰ ਪੂਰੀ ਮੱਝ ਹਨਾ ਜੀ?
ਪੂਰੀ ਵਜਨ ਵਾਲੀ।
ਪੂਰੀ ਪੂਰੀ ਵੱਡੇ ਵੱਡੇ ਕੱਦ ਦੀ ਹੈ ਜੀ।
ਦੁੱਧ ਇਹਨੇ ਨਾ ਪਹਿਲੇ ਸੂਏ 20 ਦੇ ਲਾਗੇ ਦਿੱਤਾ ਹੈ।
ਹਾਂਜੀ। ਅੱਛਾ ਜੀ, ਪਹਿਲੇ ਸੂਏ 20 ਦੇ ਲਾਗੇ ਬੰਨੇ ਰਿਕਾਰਡ ਹੀ ਦੁੱਧ ਦਾ।
ਹਾਂਜੀ
ਇਹ ਵੀਰ ਜੀ ਤਿੱਲੜ ਤੁਹਾਡੇ ਕੋਲ ਆਣ ਕੇ ਹੋਈ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਪਤਾ ਨਹੀਂ ਕਿਸੇ ਨੇ ਜਵਾਕ ਨੇ ਪੈਰ ਰੱਖਤਾ ਜਾਂ ਰੱਬ ਜਾਣੇ ਕੀ ਹੋਇਆ।
ਅੱਛਾ ਜੀ।
ਤੇ ਹੁਣ ਉਹ ਵੀ ਹੋਣੀ ਸਾਨੂੰ ਥੋੜਾ ਟਾਈਮ ਹੀ ਪਹਿਲਾਂ ਪਤਾ ਲੱਗਾ ਕਿ ਉਹ ਦੂਜੇ ਥਣ ਪਸਮੇ ਆ, ਉਹ ਪਸਮਿਆ ਨਹੀਂ ਆ।
ਹਾਂਜੀ, ਠੀਕ ਹੈ ਜੀ। ਇੱਕ ਉਹ ਮਗਰਲਾ ਥਣ ਆ ਜੀ ਤਿੱਲੜ ਹਨਾ ਜੀ?
ਆਓ ਹਾਂ ਹਾਂਜੀ, ਬਾਕੀ ਆ
ਆ ਬਾਕੀ ਤਿੰਨ ਓਕੇ ਆ? ਓਕੇ ਹੈ ਜੀ, ਹਨਾ ਜੀ?
ਓਕੇ। ਹਾਂਜੀ,
ਠੀਕ ਹੈ ਜੀ। ਤੇ ਵੀਰ ਜੀ ਫਿਰ ਇਹਦਾ ਕੀ ਰੇਟ ਕਰਦੇ ਜੀ?
ਇਹ ਦੇ ਦਾਂਗੇ ਭਾ ਨਹੀਂ, ਇਹ ਸਾਂਭਣ ਵਾਲੇ ਥਾਂ ਹੀ ਦੇਣੀ ਆ।
ਅੱਛਾ ਜੀ,
ਇਹਦਾ 95,000।
95,000 ਬਣਦਾ ਮਾਨ ਤਾਨ।
ਹਾਂ, ਮਾਨ ਤਾਨ ਕਰ ਦਾਂਗੇ। ਇਹ ਟਰੱਕ ਹੀ ਆ ਤੇ ਮੱਝ ਥੋੜੋ।
ਹਾਂਜੀ, ਉਹ ਤੇ ਹੈਗਾ ਜੀ।
ਆਹ ਸਾਰੀਆਂ ਮੱਝਾਂ ਨੂੰ ਉੱਚੀ ਆ।
ਹਾਂਜੀ ਹਾਂਜੀ, ਉਹ ਤੇ ਕੱਦ ਕਾਠੀ ਤੇ ਪੂਰੀ ਉੱਚੀ ਹੈ ਜੀ ਇਹਦੀ।
ਹਾਂ, ਇਹ ਜੋ ਕੋਈ ਵੀਰ ਆਊਗਾ, ਤੁਹਾਡੀ ਵੀਡੀਓ ਵਾਡੀਓ ਸ਼ੇਅਰ ਕਰੂਗਾ ਗਾਂ, ਤੇ ਫਿਰ ਉਹਨੂੰ ਹੋਰ ਮਾਨ ਤਾਨ ਕਰ ਲਾਂਗੇ।
ਹਾਂਜੀ, ਲਓ ਜੀ ਕਰੋ ਚੈੱਕ। ਹਾਂਜੀ।
ਉਸ ਤਰ੍ਹਾਂ 95 ਦੀ ਡਿਮਾਂਡ ਆ।
ਅੱਛਾ ਜੀ,
ਦੁੱਧ ਨੇ 14-15 ਲੀਟਰ ਨਾ ਆਰਾਮ ਨਾਲ ਕੱਢੀ ਜਾਣਾ, ਵੱਡੀ ਮੱਝ ਆ।
ਠੀਕ ਹੈ ਜੀ। ਠੀਕ ਹੈ ਜੀ, 95।
ਹਾਂਜੀ,
ਠੀਕ ਹੈ। ਤੇ ਵੀਰ ਜੀ ਆਪਣੀ ਲੋਕੇਸ਼ਨ ਤੇ ਨੰਬਰ ਦੱਸ ਦਿਓ।
ਇੱਕ ਹੋਰ ਆ ਉਧਰ ਆ ਝੋਟੀ, ਉਹ ਵੀ ਮਾਰ ਦੋ, ਦਿਖਾ ਦਿਓ ਦਰਸ਼ਕਾਂ ਨੂੰ।
ਅੱਛਾ ਜੀ, ਲਿਆਓ ਜੀ ਲਿਆਓ।
ਉਹਨੂੰ ਪਰ ਅਸੀਂ ਨੱਥ ਪਈ ਵੈਸੇ ਹੀ।
ਅੱਛਾ ਜੀ,
ਆਹ ਵਾਲੀ।
ਆ ਜਿਹੜੀ?
ਹਾਂਜੀ।
ਲਓ ਜੀ, ਕਰੋ ਚੈੱਕ।
ਇਹ ਵੀ ਉਹਦੀ ਧੀ ਆ ਪਰਲੀ ਦੀ।
ਠੀਕ ਹੈ ਜੀ, ਇਹਦੀ ਧੀ ਹੈ ਜੀ। ਕਿੰਨਾ ਇਹਦੀ ਮੰਮੀ ਦਾ ਕਿੰਨਾ ਰਿਕਾਰਡ ਹੈ?
ਇਹਦਾ ਇਸ ਟਾਈਮ ਹੁਣ ਸੂਈ ਜੋ, ਇਸ ਟਾਈਮ ਤੇ 15 ਕੁ ਲੀਟਰ ਦੁੱਧ ਇਸ ਟਾਈਮ ਹੈਗਾ।
ਅੱਛਾ ਜੀ, ਠੀਕ ਹੈ ਜੀ। ਤੇ
ਇਹਨੇ ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ।
ਇਹਨੇ ਜੀ?
ਇਹਨੇ।
ਠੀਕ ਹੈ ਜੀ। ਮਿੱਤਰੋ, ਇਹਨੇ ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ ਜੀ।
ਇਹ ਖੀਰੀ ਸੂਈ ਸੀ।
ਖੀਰੀ ਸੂਈ ਸੀ। ਠੀਕ ਹੈ ਜੀ। ਨੀਲੀ ਚ ਆਉਂਦੀ ਹੈ ਨਾ ਜੀ?
ਹਾਂਜੀ ਹਾਂਜੀ, ਇਹ ਲੋਹੀ ਨੀਲੀ ਆ।
ਲੋਹੀ ਨੀਲੀ ਹੈ ਜੀ।
ਹਾਂਜੀ।
ਲਓ ਜੀ।
ਇਹ ਹੋਣੀ ਵੀ ਅਜੇ ਮੇਰੇ ਖਿਆਲ ਨਾਲ ਦੰਦਾਂ 'ਚ ਆ।
ਅੱਛਾ ਜੀ।
ਖੀਰੀ ਸੂਈ, ਚੌਗੀ ਲੱਗੀ ਹੋਣੀ, ਵੇਖ ਲੈਨੇ ਮਾੜੀ ਜਿਹੀ ਫੜ ਕੇ।
ਲਓ ਜੀ, ਕਰੋ ਚੈੱਕ ਕਰਾਓ ਜੀ।
ਡਰ ਨਾ ਜਾਵੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਇੱਕ ਮਿੰਟ ਵੇਖ ਲੈਂਦੇ। ਇਹ ਹੈਗੀ ਜੋ ਚੌਗੀ ਜੋ।
ਚੌਗੀ ਹੈ ਜੀ।
ਚਾਰ ਦੰਦ ਜੋ।
ਠੀਕ ਹੈ ਜੀ।
ਇਹ ਮੇਰੇ ਖਿਆਲ ਨਾਲ ਇਹਨੂੰ ਨੌਵਾਂ ਮਹੀਨਾ, ਮਹੀਨਾ ਕੁ ਕੱਚੀ ਜੋ।
ਅੱਛਾ, ਮਹੀਨਾ ਕੱਚੀ ਹੈ ਜੀ।
ਹਾਂਜੀ।
ਠੀਕ, ਪਹਿਲਾ ਸੂਆ ਸੂਣਾ ਇਹਨੇ?
ਨਾ ਨਾ, ਦੂਜੇ ਸੂਏ।
ਦੂਜੇ ਸੂਏ ਸੂਣਾ ਹੈ।
ਪਿਛਲੇ ਸੂਏ ਨੇ 12 ਲੀਟਰ ਪਹਿਲੇ ਸੂਏ ਦੁੱਧ ਦਿੱਤਾ।
ਠੀਕ ਹੈ ਜੀ, ਪਿਛਲੇ ਸੂਏ 12 ਲੀਟਰ ਦੁੱਧ ਦਿੱਤਾ ਜੀ।
ਹਾਂਜੀ।
ਤੇ ਦੂਜਾ ਸੂਆ ਸੂਣਾ ਹੈ ਤੇ ਕਿੰਨਾ ਕੁ ਟਾਈਮ ਹੈ?
ਮਹੀਨਾ ਕੁ ਲੈ ਜਾਣਾ ਇਹਨੇ,
ਮਹੀਨਾ ਕੁ ਲੈ ਜਾਣਾ ਜੀ। ਲਓ ਜੀ।
ਇਸ ਵਾਰ ਪਿਛਲੇ ਨਾਲੋਂ ਵੱਧ ਦੁੱਧ ਦਊਗੀ।
ਠੀਕ ਹੈ ਜੀ। ਡੰਗਰ ਥੋੜੇ ਨਾ ਇਹ ਡਰਦੇ ਆ ਬਗਾਨੇ ਤੋਂ।
ਡਰਦੇ ਆ ਸਾਡੇ ਕਦੀ ਹਵੇਲੀ ਚ ਆਇਆ ਨਹੀਂ ਕੋਈ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ, ਕੀ ਰੇਟ ਰੂਟ ਕੀ ਕਰਦੇ ਜੀ?
ਸਾਰਿਆਂ ਦੀ ਮਾਂ ਜੋ ਆੜੀ।
ਇਹਦੀ ਆਪਾਂ ਰੇਟ ਦੀ ਵੀ ਗੱਲਬਾਤ ਕਰ ਲਈਏ।
ਇਹ ਜੇ ਕਿਸੇ ਵੀਰ ਨੇ ਇਤਨਾ ਹੀ ਖੜਨੀ ਕੱਚੀ, ਤੇ 90 ਦੀ ਦੇ ਦਾਂਗੇ।
ਹਾਂਜੀ, 90 ਦੀ। ਠੀਕ ਹੈ।
ਜੇ ਚੱਲ ਮਹੀਨਾ ਕਿਸੇ ਨੇ ਸਾਂਭਣੀ ਆ।
ਹਾਂਜੀ ਹਾਂਜੀ।
ਉਸ ਤਰ੍ਹਾਂ ਦੇ ਲੱਖੋਂ ਬਾਹਰ ਹੈ ਝੋਟੀ।
ਹਾਂਜੀ ਹਾਂਜੀ।
ਜੇ ਚੋ ਕੇ ਦਈਏ ਨਾ ਦੁੱਧ ਦੇ ਹਿਸਾਬ ਨਾਲ, ਲੱਖੋਂ ਬਾਹਰ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। 16 ਲੀਟਰ ਦੁੱਧ ਸੀ ਪਿਛਲੇ ਸੂਏ?
ਨਾ ਨਾ, 12।
12 ਲੀਟਰ। ਠੀਕ ਹੈ।
ਇਹਦਾ 16 ਲੀਟਰ, ਇਹਦਾ ਇਸ ਟਾਈਮ 15 ਕੁ ਲੀਟਰ ਦੁੱਧ ਜਿਹੜਾ ਪੱਕਾ ਵਾ।
ਅੱਛਾ, ਇਹਦੀ ਮੰਮੀ ਦਾ?
ਹਾਂ।
ਹਨਾ ਜੀ।
ਇਹ ਹੋਣੀ ਜੋ ਅੱਠਵੇਂ ਸੂਏ ਜੋ।
ਅੱਛਾ, ਅੱਠਵੇਂ ਸੂਏ ਹੈ ਜੀ ਇਹ।
ਆਹ।
ਠੀਕ ਹੈ ਜੀ। ਤੇ ਵੀਰ ਜੀ, ਆਪਾਂ ਹੋ ਗਏ ਜੀ ਪਸ਼ੂ ਕੰਪਲੀਟ ਆਪਣੇ?
ਹਾਂਜੀ।
ਠੀਕ ਹੈ ਜੀ।
ਆਹ ਤੇ ਮੱਲੀ ਦੇ।
ਲਓ ਜੀ ਦੋਸਤੋ, ਇਹ ਹੀ ਅੱਜ ਦੇ ਆਪਣੇ ਪਸ਼ੂ।
ਤੇ ਸਾਰੇ ਘਰ ਦੇ ਆ ਵਧੀਆ।
ਘਰ ਦੇ ਜੀ। ਤੇ ਵੀਰ ਜੀ, ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਹੈਗਾ ਜੋ 98153।
ਹਾਂਜੀ।
51523।
98
98153।
98153।
51523।
51523।
ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਇਹ ਹੀ ਅੱਜ ਦੇ ਆਪਣੇ ਪੰਜ ਨਗ ਵੀਰ ਜੀ?
ਛੇ।
ਛੇ ਨਗ ਹੀ ਹੋ ਗਏ ਹਨਾ ਜੀ?
ਹਾਂਜੀ।
ਛੇ ਨਗ ਹੀ ਹੋ ਗਏ, ਘਰ ਦੇ ਵੀਰ ਦੇ ਪਾਲੇ ਪਸ਼ੂ ਆ ਜੀ ਸਾਰੇ। ਇਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਆਪਾਂ ਸਾਂਝੀ ਕਰਤੀ ਹੈ ਜੀ। ਤੇ ਇਸੇ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹੋ ਤੇ ਵੀਰ ਦਾ ਨੰਬਰ ਆਪਾਂ ਸਕਰੀਨ ਤੇ ਮੈਂਸ਼ਨ ਕਰ ਦਿੰਦੇ ਆ ਜੀ। ਤੇ
ਬਾਕੀ ਜਿਹੜੇ ਵੀਰ ਨੇ ਮੱਝ ਲੈਣੀ ਆ ਨਾ ਜਾਂ ਝੋਟਾ ਲੈਣਾ, ਉਹੋ ਹੀ ਆ ਕਾਲ ਕਰਿਓ, ਐਵੇਂ ਨਾ ਆਪਣਾ ਵੀ ਨਾ ਟਾਈਮ ਖਰਾਬ ਕਰਿਓ ਤੇ ਸਾਡਾ ਵੀ ਨਾ ਕਰਿਓ।
ਕਾਲ ਕਰੇ ਹਨਾ ਜੀ। ਹਾਂਜੀ।
ਤੇ ਬਾਕੀ ਤੁਹਾਨੂੰ ਵੀ ਪਤਾ ਡੰਗਰ ਸਾਫ ਸੁਥਰੇ ਆ।
ਸਾਫ ਸੁਥਰੇ, ਹਾਂਜੀ।
ਤੇ ਅਸੀਂ ਮੁੱਲ ਵੀ ਬੜਾ ਜਾਇਜ਼ ਜਿਹਾ ਹੀ ਮੰਗਿਆ ਵਾ।
ਹਾਂਜੀ ਹਾਂਜੀ, ਜਾਇਜ਼ ਹੈ ਜੀ ਪੂਰਾ।
ਤੇ ਉਸ ਹਿਸਾਬ ਨਾਲ ਫਿਰ ਬੰਦਾ ਕਾਲ ਕਰੇ ਤੇ ਰੇਟ ਕਰ ਲਾਂਗੇ।
ਠੀਕ ਹੈ ਜੀ। ਤੇ ਦੋਸਤੋ, ਇਸੇ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ ਤੁਹਾਡੇ।
ਮੱਝ ਵੇਖੋ ਕਿੱਡੀ।
ਧੰਨਵਾਦ।